ਆਕਸੀਜਨ ਕਿੱਥੋਂ ਲਿਆਵਾਂਗੇ ਭਾਵੇਂ? ਸਾਹ ਤਾਂ ਲੈਣਾ ਹੈ, ਜਾਂ ਅਗਲੀ ਪੀੜ੍ਹੀ ਵਾਸਤੇ ਸਾਹ ਵੀ ਨਹੀਂ ਛੱਡ ਕੇ ਜਾਣੇ। ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ ਚਾਰ ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ। ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਿ ਭਗਵੰਤ ਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ? ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ, ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਹੈ, ਕਰਦੇ ਹਾਂ, ਘੱਟੋ ਘੱਟ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, 44% ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ। ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ, ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ, ਕਿਹੜਾ ਸੂਆ, ਕਿਹੜਾ ਰਜਵਾਹਾ, ਕਿਹੜੀ ਕੱਸੀ ਕਿੱਧਰੋਂ ਕੱਢਣੀ ਹੈ, ਕਿੱਥੇ ਪਾਈਪਾਂ ਪਾਉਣੀਆਂ ਨੇ। ਅੱਜ ਜਦੋਂ 16 ਮਾਰਚ ਨੂੰ ਸ਼ਹੀਦ ਆਜ਼ਮ ਦੇ ਪਵਿੱਤਰ ਪਿੰਡ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕੀ ਸੀ, ਉਦੋਂ 21% ਪਾਣੀ, ਪੱਤਰਕਾਰ ਸਾਹਿਬ ਬੈਠੇ ਨੇ, ਨੋਟ ਕਰ ਲਿਓ, 16 ਮਾਰਚ ਨੂੰ ਜਦੋਂ ਟੇਕ ਓਵਰ ਕੀਤਾ, ਲੋਕਾਂ ਦੀ ਸਰਕਾਰ ਬਣੀ, 21% ਪਾਣੀ ਯੂਜ਼ ਕਰ ਰਹੇ ਸੀ, 21% ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਆਪਣੀਆਂ ਨਹਿਰਾਂ ਦਾ। ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ, ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ, ਚਲੋ ਜਦੋਂ ਅਸੀਂ 6-6, 7-7 ਸਾਲ ਦੇ ਹੁੰਦੇ ਸੀ, 8-8 ਸਾਲ ਦੇ, 10-10 ਸਾਲ ਦੇ ਹੁੰਦੇ ਸੀ, ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ, ਚਾਚੀਆਂ, ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ। ਇੱਕ ਕੱਸੀ ਲੱਭੀ, ਉਹ ਕਹਿੰਦੇ ਜੀ ਉਹ ਤਾਂ ਵਾਹ ਲਈ, ਲੋਕਾਂ ਨੇ ਵਾਹ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ, ਉੱਪਰੋਂ ਵਾਹ ਲਓ ਕੋਈ ਪ੍ਰੋਬਲਮ ਨਹੀਂ, ਥੱਲੋਂ ਦੀ ਪਾਈਪ ਪਾ ਲੈਣ ਦਿਓ ਬਸ।
ਪਾਈਪ ਪਾਏ, ਟੇਲਾਂ ਤੱਕ ਪਾਣੀ ਪਹੁੰਚਾਇਆ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵੋਗੇ। ਅੱਜ 72% ਤੋਂ ਉੱਪਰ ਆਪਾਂ ਪਹੁੰਚ ਗਏ, 21 ਦੀ ਥਾਂ ਤੇ 72% ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਹਜੇ ਹੋਰ ਕਰਨਾ ਹੈ, ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ ਤੇ 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ, ਥੱਲੋਂ ਪਾਣੀ ਜਿਹੜਾ 600 ਫੁੱਟ ਤੇ ਚਲਾ ਗਿਆ। ਆ ਤੁਹਾਡੀ ਇੱਕ ਨਹਿਰ ਕੱਢੀ ਹੈ ਇੱਥੋਂ ਦੀ, 11,000 ਤੋਂ ਵੱਧ ਏਕੜ ਜਿਹੜਾ ਉਹਦੇ ਨਾਲ ਪਾਣੀ ਮਿਲੂਗਾ। ਜਿਹੜਾ ਇੱਥੋਂ ਕਿਹੜੀ ਹੈ ਨਹਿਰ ਕ੍ਰਿਸ਼ਨ ਜੀ? ਕੰਢੀ ਕਨਾਲ। ਕੰਢੀ ਕਨਾਲ 11,000 ਏਕੜ ਕੰਢੀ ਕਨਾਲ ਦੇ ਨਾਲ ਫਾਇਦਾ ਮਿਲੂਗਾ। ਨਾਲ ਇਹ ਵੀ ਹੈ ਕਿ ਅਸੀਂ ਜਗ੍ਹਾ ਜਗ੍ਹਾ ਤੋਂ ਕੱਚੀ ਵੀ ਛੱਡੀ ਹੋਈ ਹੈ, ਫਿਰ ਕਿਤੋਂ ਪੱਕੀ, ਫਿਰ ਕੱਚੀ, ਤਾਂ ਕਿ ਪਾਣੀ ਥੱਲੇ ਵੀ ਜਾਵੇ। ਮੇਰੇ ਕੋਲ ਡਿਪਟੀ ਸਪੀਕਰ ਸਾਹਿਬ ਆਏ ਸੀਗੇ ਲੈ ਕੇ ਮਸਲਾ, ਤੇ ਇੱਕ ਧਾਰ ਕਲਾਂ ਦੇ ਵਿੱਚ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ। ਰਾਵੀ ਦਰਿਆ ਦਾ ਪਾਣੀ ਰੋਕਿਆ, ਜਿਹੜਾ ਚਮਰੌੜ ਤੋਂ ਆਉਂਦਾ ਉੱਪਰੋਂ ਮਾਧੋਪੁਰ ਨੂੰ ਜਾਂਦਾ, ਅੱਗੇ ਜਾ ਕੇ ਉੱਜ ਚਲਾ ਜਾਂਦਾ, ਉੱਜ ਚੋਂ ਪਾਕਿਸਤਾਨ ਚਲਾ ਜਾਂਦਾ। ਜਿੰਨਾ ਕੁ ਆਪਣੇ ਚ ਰਾਵੀ ਆਉਂਦੀ ਹੈ, ਅਸੀਂ ਰੋਕਿਆ ਪਾਣੀ। 206 ਮੈਗਾਵਾਟ ਦਾ ਇੱਕ ਡੈਮ ਬਣੂਗਾ, ਅਕਤੂਬਰ ਚ ਉਦਘਾਟਨ ਕਰਾਂਗੇ। ਉਹਦੇ ਨਾਲ, ਕਿਉਂਕਿ ਪਾਣੀ ਜਦੋਂ ਆਊਗਾ, ਜਿਹੜੀ ਦੁਆਬ ਬਿਸਤ ਹੈ, ਦੁਆਬ ਬਿਸਤ ਨਹਿਰ ਹੈ, ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ। ਦੁਆਬ ਬਿਸਤ ਚੋਂ ਪਾਣੀ ਖਤਮ ਨਹੀਂ ਹੋਊਗਾ ਜੀ। ਤੇ ਉਧਰ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਹਾਂ। ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ, 149 ਕਿਲੋਮੀਟਰ ਲੰਬੀ ਹੈ, 50 ਫੁੱਟ ਉੱਪਰੋਂ ਚੌੜੀ ਹੈ, 12.5 ਫੁੱਟ ਗਹਿਰਾਈ ਹੈ, 515, 520 ਮੋਗੇ ਨੇ। 2 ਲੱਖ ਏਕੜ ਨੂੰ ਪਾਣੀ ਮਿਲੂਗਾ ਜੀ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਰਹੀ ਹੈ, ਆਜ਼ਾਦੀ ਤੋਂ ਬਾਅਦ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਵੀ ਇਦੂੰ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਨੇ?